ਖਾਮੋਸ਼ੀ ਅੱਗੇ ਬੇਨਤੀ ਨਾ ਕਰੋ, ਕਿਉਂਕਿ ਬੋਲ ਨਹੀਂ ਸਕਦੀ। ਸ਼ਸਤਰ ਨਾਲ ਜਿੱਤੇ ਹੋਏ ਮਨੁੱਖਾਂ ਦਾ ਮਨ ਕਦੇ ਫੇਰ ਗੁੱਸੇ ਵਿੱਚ ਆ ਸਕਦਾ ਹੈ, ਪਰ ਸ਼ਾਂਤੀ ਦੇ ਢੰਗਾਂ ਨਾਲ ਜਿੱਤੇ ਹੋਏ ਲੋਕਾਂ ਦਾ ਮਨ ਸਦਾ ਲਈ ਸ਼ਾਂਤ ਹੋ ਜਾਂਦਾ ਹੈ। ਜਿਹੜਾ ਆਦਮੀ ਸੰਸਾਰ ਦੀ ਤ੍ਰਿਸ਼ਨਾ ਤੋਂ ਰਹਿਤ ਹੈ, ਉਹਦੇ ਲਈ ਕੁਝ ਵੀ ਮੁਸ਼ਕਲ ਨਹੀਂ। ਇਸਤਰੀਆਂ ਦਾ ਦਿਲ ਜਿੱਤਣ ਦੀ ਨਿਮਰਤਾ ਤੇ ਉਹਨਾਂ ਦੇ ਅਨੁਕੂਲ ਵਿਹਾਰ ਜ਼ਰੂਰੀ ਹੈ। ਗੁਣ ਹੀ ਪ੍ਰੇਮ ਦਾ ਸਰੋਤ ਹੈ। ਇਸਤਰੀਆਂ ਆਦਰ ਦੀਆਂ ਭੁੱਖੀਆਂ ਹੁੰਦੀਆਂ ਹਨ। ਜੋ ਬੁਰੇ ਕੰਮ ਤੋਂ ਰੋਕਦਾ ਹੈ, ਭਲੇ ਲਈ ਪ੍ਰੇਰਦਾ ਹੈ, ਔਖੇ ਸਮੇਂ ਛੱਡ ਕੇ ਨਹੀਂ ਜਾਂਦਾ, ਇਹਨਾਂ ਤਿੰਨਾਂ ਗੁਣਾਂ ਵਾਲਾ ਹੀ ਵਾਸਤਵਿਕ ਮਿੱਤਰ ਹੈ। ਨੇਕੀ ਹੀ ਮਨੁੱਖ ਦੀ ਮਿੱਤਰ ਹੈ, ਬਾਕੀ ਵੈਰੀ ਸਮਾਨ ਹੈ। ਇਸ ਲਈ ਕਰਮ ਦੇ ਇਸ ਰਹੱਸ ਨੂੰ ਸਮਝੋ। ਉਹ ਮਿੱਤਰ ਨਹੀਂ ਜਿਸ ਵਿੱਚ ਮਿੱਤਰਾਂ ਵਾਲਾ ਗੁਣ ਨਾ ਹੋਵੇ। ਇਸ ਤਰ੍ਹਾਂ ਹੀ ਉਹ ਉੱਤਮ ਗਿਆਨ ਨਹੀਂ ਜੋ ਦੁੱਖ ਦਾ ਅੰਤ ਨਾ ਕਰ ਸਕੇ। ਸੰਸਾਰ ਦਾ ਮੂਲ ਕਾਰਨ ਇੱਛਾ ਹੈ। ਇਹ ਵਿਚਾਰ ਹੀ ਉੱਤਮ ਹੈ। ਇੱਛਾ ਦੇ ਖਾਤਮੇ ਨਾਲ ਸੰਸਾਰ ਦਾ ਖਾਤਮਾ ਹੋ ਜਾਂਦਾ ਹੈ। ਕਾਰਨ ਤੋਂ ਬਿਨਾਂ ਕਾਰਜ ਨਹੀਂ ਹੋ ਸਕਦਾ। ਮਨ ਬਾਂਦਰ ਦੀ ਤਰ੍ਹਾਂ ਚੰਚਲ ਹੈ। ਸਿਆਣਿਆਂ ਨੂੰ ਚਾਹੀਦਾ ਹੈ ਕਿ ਉਹ ਕਿਸੇ ਜੁਗਤ, ਸੇਵਾ ਅਤੇ ਸ਼ਕਤੀ ਨਾਲ ਇਸ ਨੂੰ ਕਾਬੂ ਵਿੱਚ ਰੱਖਣ। ਦੁਨੀਆ ਵਿੱਚ ਜਿਹੜੇ ਮਨੁੱਖ ਗਰੀਬੀ ਦੇ ਸਮੇਂ ਵੀ ਮਿੱਤਰਾਂ ਵਾਂਗ ਸਹਾਈ ਹੁੰਦੇ ਹਨ, ਮੈਂ ਅਸਲ ਵਿੱਚ ਉਹਨਾਂ ਨੂੰ ਹੀ ਸਹੀ ਮਿੱਤਰ ਸਮਝਦਾ ਹਾਂ। ਬਹੁਤ ਵੱਡੀ ਜਾਇਦਾਦ ਹੋਣ ਤੇ ਵੀ ਜੋ ਸੰਤੁਸ਼ਟ ਨਹੀਂ, ਉਸ ਨੂੰ ਇਸ ਦੁਨੀਆ ਵਿੱਚ ਸੁੱਖ ਤੇ ਸ਼ਾਂਤੀ ਨਹੀਂ ਮਿਲਦੀ। ਮਾਰਨ ਵਾਲਾ ਨਾਸ਼ ਕਰਦਾ ਹੈ ਤੇ ਉਜਾੜਦਾ ਹੈ, ਪਿਆਰ ਵਾਲਾ ਜ਼ਿੰਦਗੀ ਨੂੰ ਕਾਇਮ ਰੱਖਦਾ ਹੈ। ਸੱਚਾ ਅਸੂਲ, ਸੱਚਾ ਮਨੋਰਥ, ਸੱਚਾ ਬੋਲ ਅਤੇ ਸੱਚਾ ਵਤੀਰਾ ਹੀ ਮਹਾਨ ਜੀਵਨ ਹੈ। ਨਫ਼ਰਤ ਨਫ਼ਰਤ ਨਾਲ ਨਹੀਂ, ਪ੍ਰੇਮ ਨਾਲ ਸ਼ਾਂਤ ਹੁੰਦੀ ਹੈ।
ਬੁਰਾਈ ਕਰਜ਼ੇ ਵਧਾਉਂਦੀ ਜਾਂਦੀ ਹੈ, ਨੇਕੀ ਛੁਡਾਈ ਤੇ ਸੁਰਖਰੂ ਕਰਦੀ ਹੈ। ਬੁਰਾਈ ਤੋਂ ਬਚ, ਨੇਕੀ ਵੱਲ ਤੁਰ, ਆਪੇ ਉੱਤੇ ਕਾਬੂ ਪਾ, ਇਹੀ ਸੱਚਾ ਮਾਰਗ ਹੈ। ਇਸ ਤਰ੍ਹਾਂ ਮਹਾਨ ਵਿਚਾਰਵਾਨਾਂ ਦੇ ਵਿਚਾਰ ਪੜ੍ਹਨ ਤੇ ਸੁਣਨ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।